ਪੂਰੀ ਕੀਆ ਮਾਮਲਾ ਕੀਆ ਘਟਨਾ ਵਾਪਰੀ ਮੈਂ ਤਕਰੀਬਨ 9:30 ਵਜੇ ਰੋਰ ਲੰਘ ਰਿਹਾ ਸੀਗਾ ਜੀ ਜਿਹੜਾ ਕਿ ਉਹਨੇ ਦੇਖਿਆ ਵੀ ਦੁਬਾਰ ਜਿਹੜੀ ਗਿਰ ਗਈ ਤੇ 3-4 ਮਜ਼ਦੂਰ ਸੀਗੇ ਜੋ ਕਿ نیچے ਆ ਗਏ ਸਨ ਔਰ ਦੇਖਿਆ ਵੀ ਇੱਕ ਮਜ਼ਦੂਰ ਦੀ ਹੰਦੀ ਸਪੋਰਟ ਦੇ ਤੋ ਕਿਸੇ ਜਿਹੜੇ 2-3 ਹੋ ਗਏ ਸੀ ਇੰਜਰ ਹੋ ਗਏ ਜਿਉਂ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਲਈ ਲੈ ਕੇ ਗਏ ਨੇ ਇਹ ਲਾਪਰਵਾਹੀ ਇਹ ਲਾਪਰਵਾਹੀ ਆਪਾਂ ਕਹਿ ਸਕਦੇ ਜੀ ਜਿਵੇਂ ਠੇਕੇਦਾਰ ਲੱਗਿਆ ਸੀ ਉਹਨਾਂ ਦੀ ਲਾਪਰਵਾਹੀ ਸੀ ਕਿ ਜਿਵੇਂ ਕਿ ਉਹਰੇ ਇਹਨਾਂ ਨੂੰ ਕੋਈ ਵੀ ਸੇਫਟੀ ਮੁਹੱਈਆ ਨਹੀਂ ਕਰਾਇਆ ਗਿਆ ਜਿਵੇਂ ਕਿ ਸੇਫਟੀ ਹੈਲਮਟ ਵਗੈਰਾ ਹੋ ਗਏ ਜੈ ਪੁਲਿਸ ਆਈ ਹਾਂਜੀ ਮੌਕੇ ਤੇ ਪੁਲਿਸ ਆਈ ਸੀ ਜੀ ਹਾਂਜੀ ਬਿਆਨ ਲੈ ਗਏ ਜੀ ਜੋ ਜ਼ਖਮੀ ਹੋਏ ਉਹ ਕਾਂ ਲੈ ਉਹ ਤਾਂ ਏਜਿੰਦਰਾ ਹਸਪਤਾਲ ਲੈ ਗਏ ਜੀ ਬਾਕੀ ਦੇਖਿਆ ਜੇ ਜਿਹੜੇ ਬੰਦੇ ਕੰਮ ਕਰ ਰਹੇ ਸੀ ਉਹ ਵੀ ਅਣਜਾਣ ਲੱਗ ਰਹੇ ਸੀ ਉਹਨਾਂ ਨੂੰ ਅੱਛਾਈ ਦਿਨ ਇਸ ਬਾਰੇ ਨੋ ਲੈਜ ਨਹੀਂ ਲੱਗ ਰਹੀ ਸੀ ਜਿਵੇਂ ਉਹਰੇ ਲੋਕੀ ਕਹਿ ਕੇ ਗਏ ਨੇ ਆਇਆ ਆਇਆ ਭਾਈ ਹਾਂ ਜੀ ਸਰ ਕੀ ਆਣਾ ਸਰ ਆਪ ਸ਼ੀਸ਼ਪਾਲ ਸਰ ਕਿਹਨ ਸੀ ਜਗ੍ਹਾ ਸਰ ਇਹ ਮੰਡੀ ਐ ਦਾਣਾ ਮੰਡੀ ਆ ਸੰਦ ਰੋਡ ਅਨਾਜ ਮੰਡੀ ਹਾਂਜੀ ਹਾਂਜੀ ਸਰ ਇੱਥੇ ਕੀ ਹੋਇਆ ਹੈ ਯਾਹ ਪਰ ਜੋ ਸਰ ਯਾਹ ਕੰਮ ਚੱਲ ਰਹਾਤਾ ਆਪਣਾ ਢੋਾਈ ਦਾ ਕੰਮ ਆਪਣਾ ਦੁਕਾਨ ਢਾਣ ਦਾ ਕੰਮ ਚੱਲ ਰਿਹਾ ਸੀ ਜੀ ਉਹਦੇ ਵਿੱਚ ਇਹ ਇੱਥੇ ਮਜ਼ਦੂਰ ਸਵੇਰੇ ਹਾਸਾ ਹੋ ਗਿਆ ਜੀ ਇੱਥੇ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਛੇ ਬੰਦੇ ਲੱਗੇ ਹੋਏ ਸੀ ਉਹ ਆਪਣਾ ਬਾਕੀ ਰਜਿੰਦਰਾ ਲੈ ਗਏ ਜੀ ਉਹਨਾਂ ਨੂੰ ਪੁਲਿਸ ਆ ਸਰ ਤਕਰੀਬਨ 2-3 ਦਿਨ ਹੋਏ ਨੇ कुछ लगा है पता कि क्या कारण हुआ यहां से सर कुछ नहीं पता लगा जी हमें तो लापरवाही किसकी मानते हो लापरवाही तो जैसे जी सेफ्टी बेल्ट है नहीं थी कोई सेफ्टी चीज नहीं थी जी वो तो ठेकेदार की लापरवाही थी यानी का मतलब अनजान लोग अनजान लोग लो, हां लो, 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 जी पुलिस बयान लेगी यहां पर आके हां पुलिस ले आई थी चले के लिए मतलब ठेकेदार की हां कसूर है जो ढहारा था हां जी हां हां जी हां जी ठीक है